ਏਦਾਂ ਕੀ ਲੱਗਦੀ ਸਾਨੂੰ, ਪੂਰਾ ਚੋਪੜ ਕੇ ਪਰਨਾ ਪੁਰਨਾ ਇਹਨੇ ਬੱਧਾ ਬਾਈ ਗਿਆ ਭਰਾਵਾ, ਸ਼ੁਕਰ ਆ।
ਨਹੀਂ ਤਾਂ ਰਾਤੀ ਉਹ ਖਾਨ ਕਿਹੜਾ ਪਾਏ ਆਪਾਂ ਵੇਖਿਆ ਏ।
ਬਾਲਾ ਸਾਡੇ ਤੇ ਸਾਹ
ਉਹ ਵੀ ਤੇਲ ਤੂੰ ਪੰਜ ਸੱਤਾਂ ਤੇਲਾਂ ਦੀ ਨੌਲੇਜ ਆ ਗਈ ਨਾਲ ਲਾਲ ਪੱਟੇ ਚਿੱਟੀਆਂ ਪੱਟੀਆਂ ਉਹ ਇਹਨੂੰ ਵਾਧੂ ਪਤਾ ਲੱਗ ਗਈਆਂ ਏ।
ਬਾਈ ਗਿਆ, ਵਧੀਆ ਮਹਾਰਾਜ ਨੇ ਦੱਸਿਆ ਤੇ ਸਾਹ ਦਾ ਚੜ ਗਿਆ ਭਰਾਵਾ, ਇਹ ਤਾਂ ਵਾਹਿਗੁਰੂ ਵਾਹਿਗੁਰੂ। ਠੀਕ ਜੇ।
ਲਾਲ ਪੱਟੀਆਂ ਚਿੱਟੀਆਂ ਪੱਟੀਆਂ ਉਹ ਇਹਨੂੰ ਵਾਧੂ ਪਤਾ ਲੱਗ ਗਈਆਂ ਏ। ਤੇ ਇੰਨਾ ਕੀ ਕੰਮ ਹੈਗਾ ਖਾਨ ਕੋਲ, ਹੋਰ ਕਿਹੜਾ ਸਪੈਸ਼ਲ ਕੁਛ ਹੈਗਾ ਏ?
ਸਤਿ ਸ਼੍ਰੀ ਅਕਾਲ।
ਲਿਖਿਓ ਜੀ ਭਲਵਾਨ ਜੀ, ਕਿੱਦਾਂ ਠੀਕ ਆ ਸੈੱਟ?
ਠੀਕ ਜੀ, ਠੀਕ ਜੀ।
ਨਹੀਂ, ਕਿੰਨੀ ਕੁ ਕਿੱਥੇ ਗੋਡੇ ਤੇ, ਗੋਡੇ ਤੇ ਆ?
ਹੈਂ, ਆਹੋ।
ਮੈਨੂੰ ਭਾਈ ਮੋਢਾ ਲਗਾ, ਮੋਢਾ ਵੱਜਾ ਕੇ ਥੱਲੇ ਕਿਤੇ।
ਨਹੀਂ ਓਏ, ਉਹਨੇ ਸਾਲੇ ਨੇ ਮਗਰੋਂ ਆਹੋ ਬਾਹਰ ਹੀ ਛੱਡ, ਉਹਨੇ ਮਗਰੋਂ ਲਗਾਤੀ ਕੈਂਚੀ।
ਬਸ ਇਹ ਇੱਥੇ ਜ਼ੋਰ ਹੀ ਆਇਆ ਨਾ ਭਰਾਵਾ, ਸ਼ੁਕਰ ਆ।
ਉਹ ਤਾਂ ਪਿਛਲੀ ਲਾਈਨ ਤੇ ਪਿਆ ਜਦੋਂ ਮੈਂ ਆਇਆ। ਹੁਣ ਜਿੱਦਾਂ ਆਪਾਂ ਕਈ ਵਾਰੀ ਢਿੱਲੇ ਹੋ ਜਾਂਦੇ, ਉਹ ਨਹੀਂ ਸਿੰਗੇ ਲਾਗੇ ਜਿੱਦਾਂ ਜਦੋਂ ਉਹਨੇ ਮੈਨੂੰ
ਤੂੰ ਤਾਂ ਭੱਜਣ ਹੀ ਬੜਾ ਲੱਗਾ ਇਹ ਵੀਡੀਓ ਵੇਖੀ ਹੁਣ।
ਇਹ ਫ੍ਰੀ ਹੋ ਗਿਆ ਸੀ ਭਲਵਾਨ।
ਫੜਿਆ
ਓਏ ਏਡੀ ਦੂਰੋਂ ਉਹ ਜੋ ਮਰਜ਼ੀ ਕਰ ਲੈਂਦਾ, ਲੱਕ ਵੀ ਫੜ ਲੈਂਦਾ, ਸੱਟ ਨਾ ਲੱਗਦੀ,
ਯਾਰ, ਕਈ ਵਾਰੀ ਆਪਾਂ ਹੁਣ ਜਦੋਂ ਉਹਨੇ ਮੈਨੂੰ ਫੜਿਆ, ਸਿਰ ਤੇ ਮੇਰਾ ਢੇਰੀ ਨਾਲ ਵੱਜ ਗਿਆ ਤੇ ਫਰਕ ਤਾਂ ਇੰਨਾ ਆ,
ਸੱਟ ਨਾ ਲੱਗਦੀ ਤੇ ਭਲਵਾਨ ਦੇ ਭੱਜਣਾ ਸੀ।
ਹਾਂ, ਸਿੰਗਿਆ ਤੇ ਹੀ ਤਾਂ।
ਬੰਦਾ ਹੋ ਜਾਂਦਾ ਵੀ ਚੱਲ ਆ ਗਏ ਆ। ਉਹ ਮੈਂ ਇਦਾਂ ਪੈਰ ਰੱਖ ਲਗਾ, ਉਹਨੇ ਪਿੱਛੋਂ ਆਣ ਕੇ ਮਾਮੇ ਨੇ ਕੈਂਚੀ ਲੰਘਾ ਕੇ ਤੀ
ਹੂੰ।
ਕੈਲਰਮ ਵਾਲੇ ਦੀ ਬਾਹ ਵੇਖ ਨਿਕਲੀ, ਦੋਹਰੀ ਹੋ ਗਈ ਤੇ ਇੱਥੇ ਐ ਨਿਕਲ ਗਈ, ਇੱਥੇ ਇੱਥੇ ਚੜ ਗਈ ਮਗਰ ਆ ਚੀਜ਼ ਐਂ ਹੀ ਜੁੜ ਗਈ ਆ।
ਨੰਦੇ ਆ। ਉਹਦੀ ਵਿਚਾਰੇ ਦੀ ਵੇਖ ਲੈ ਗੁਰੂਆ ਮਹਾਰਾਜ ਮੇਰ ਕੇ, ਪਤਾ ਨਹੀਂ ਉਤਨਾ ਚੱਕਰ ਕੀ ਬਣਿਆ ਗੁਰੂਆ, ਕੱਲ ਬੜੀਆਂ ਸੱਟਾਂ ਲੱਗੀਆਂ ਸੀ।
ਬੜਾ ਦੁੱਖ ਲੱਗਾ ਮੈਨੂੰ।
ਉਹ ਦੂਜੇ ਦੇ ਗਿੱਟੇ ਤੇ ਲੱਗੀ, ਉਹਦੇ ਵਿਚਾਰੇ ਦੇ ਨਾਸ ਦੇ।
ਆ ਨਾਸ ਦੇ ਵੀ ਲੱਗ ਗਈ ਇੱਟ।
ਤੁਹਾਨੂੰ ਹੋਇਆ ਤੇ ਤਿੰਨ ਚਾਰ ਬੰਦੇ ਲੱਗ ਗਈ।
ਉਹ ਵੀ ਉਹਨੇ ਫੜ ਦੂਜਾ ਫੜ ਕੇ ਤੁਹਾਡੇ ਲਗਾ ਵੀ ਬਣੇ ਉਹਦੇ ਵੀ।
ਆਹੋ, ਉਹਦੇ ਵੀ ਇਦਾਂ ਹੀ।
ਆਹੋ।
ਸਾਲਾ ਕੋਈ ਹੁੰਦਾ ਨਾ, ਜਿੱਦਾਂ ਕਹਿ ਲਈਏ ਥੋੜਾ ਜਿਹਾ ਹੋਸ਼ੇ ਪੰਚ, ਨਵੇਂ ਬੰਦੇ ਖਰਾਬੀ ਕਰਦੇ, ਪੁਰਾਣਾ ਬੰਦਾ।
ਗੁੱਸਾ ਲੈ ਆਉਂਦੇ ਵਿੱਚ, ਜਿੱਦਾਂ ਮੰਨ ਲਓ
ਰਾਤੀ ਦੇ ਕੰਜਰਾਂ ਨੇ ਮੈਚ ਤੋਂ ਇਲਾਵਾ ਝਗੜੇ ਵਾਲਾ ਕੰਮ ਜ਼ਿਆਦਾ ਕੀਤਾ
ਖੇਡਣਾ ਗੁੱਸਾ ਰੱਖੋ, Player ਨਾਲ ਥੋੜੀ ਰੱਖਣਾ। ਖੇਡ ਗੁੱਸੇ 'ਚ ਖੇਡੋ, ਅਗਰੈਸਿਵ ਹੋ ਗਿਆ ਆਪਦੀ ਵਧੀਆ ਤਰੀਕੇ ਨਾਲ, ਪਰ Player ਤੇ ਥੋੜੀ ਵੀ ਫੜ ਲਿਆ ਤੇ ਉੱਤੇ ਗੁੱਸਾ Player ਤੇ ਕੱਢਣਾ, Player ਨਾਲ ਆਪਣਾ ਕਾਹਦਾ
ਹਾਂ ਰਾਤੀ।
ਨਹੀਂ, ਜ਼ਿਆਦਾ ਹੀ ਕੰਮ ਜ਼ਿਆਦਾ ਰਾਤੀ ਜ਼ਿਆਦਾ ਹੀ ਕਰਤਾ ਇਹਨੂੰ ਓਵਰ ਕਰਦੇ।
ਗੁੱਸਾ।
ਓਏ ਅਸਲ ਚ ਨਾ ਜੇ ਪਹਿਲਾਂ ਚਲੋ ਆਪਸ ਚ ਪਲੇਅਰਾਂ ਦੀ ਚੱਲਦੀ ਆ, ਠੀਕ ਆ, 2 ਮਿੰਟ 30 ਸਕਿੰਟ ਹੋਏ ਚਲ ਗਏ।
ਉਹ ਤਾਂ ਕੋਈ ਨਾਰਮਲ ਚੀਜ਼ਾਂ ਹੁੰਦੀਆਂ।
ਜਿੱਦਾਂ ਰਾਤੀ ਹੁਣ ਪਹਿਲਾਂ ਲੜਾਈ ਪੈ ਗਈ ਉਹ ਸੈਮੀ ਚ ਸ਼ਕਰਪੁਰ ਵਾਲੇ ਚ, ਉਹ ਜਿਹੜਾ ਮੁੰਡਾ ਮਗਰ ਖੜਾ ਸੀ ਇਹਨਾਂ ਦਾ ਫਰਿਆਦ ਕਾ, ਉਹ ਜਾ ਕੇ ਉਹਨੂੰ ਕੁਝ ਕਹਿ ਤਾ, ਗਾਲਾਂ ਗੂਲ ਕੱਢੀ ਹੋ ਜਾਂ ਕੁਝ ਵੀ ਕਿਹਾ, ਪਤਾ ਨਹੀਂ ਰੱਬ ਜਾਣੇ
ਹੂੰ
ਆ ਸ਼ੀਲੂ ਤਾਂ ਕਾਇ ਮਾਰਦਾ ਹੁਣ ਮੜਾ।
ਆਹ। ਤੇ ਉਦੋਂ ਤਾਂ ਹੋ ਗਈ।
ਹੂੰ।
ਮਗਰੋਂ ਜਿਹੜਾ ਸ਼ੀਲੂ ਦੇ ਭਰਾ ਨੇ ਹੁਣ ਸ਼ੀਲੂ jaffe ਪਾਉਂਦਾ ਜਾਂ ਉਧਰ ਜੱਗੂ ਪਾਉਂਦਾ, ਆਹੋ ਤੁਸੀਂ ਆਪਸੇ Player ਤੇ ਠੀਕ ਹੈ, ਫੜ ਕੇ ਇੱਕ ਮਾਰੇ ਦੋ ਮਾਰੇ ਆਪਦਾ ਠੀਕ ਹੈ, ਸੱਤ ਵਜਣਾ
ਨਹੀਂ ਨਹੀਂ, ਇਹ ਖੇਡ ਆਪਾਂ।
ਉਹ ਤੇ ਆਪਾਂ ਵੀ ਰੋਜ਼ ਰਹਿੰਦੇ ਹੀ ਆ ਗਰਾਊਂਡ 'ਚ, ਉਦੋਂ ਗੁੱਸਾ ਹੁੰਦਾ, ਪਰ ਇਹ ਆ ਵੀ ਗੇਮ ਪ੍ਰਤੀ ਮੁੜ ਕੇ ਭਰਾਵਾਂ
ਹੂੰ।
10-20 ਸਕਿੰਟ ਬਾਅਦ ਹੋਰ ਹੋ ਜਾਂਦਾ।
ਵਾਂਗੂ ਨਿਕਲਦਿਆਂ ਸਾਰੀ ਜੱਫੀਆਂ ਪੈ ਜਾਂਦੀਆਂ,
ਤੁਸੀਂ ਖਲੋਤੇ
ਆਹੋ, ਸਿੱਧੀ ਗੱਲ
ਆਪੇ ਹੀ ਪੈ
ਗਲਤ
ਯਾਰ,
ਜਾਂਦੀਆਂ, ਕਿਸੇ ਨੂੰ ਕਹਿਣ ਦੀ ਵੀ ਲੋੜ
ਗਲਤ ਖਲੋਤੇ, ਤੁਸੀਂ
ਲੋੜ ਨਹੀਂ ਪੈਂਦੀ ਬੰਦਾ ਚੱਲ।
ਨਹੀਂ ਪੈਂਦੀ।
ਗਲਤ ਖਲੋਤੇ। ਤੁਹਾਡੇ ਕੋਲ ਇੱਥੇ ਸੰਗਤ ਬਹੁਤ ਆਈ ਨਹੀਂ, ਗੱਡੀਆਂ ਕੱਢੋ, ਗੁਰਦੁਆਰੇ ਲਾ ਲਓ, ਨਾਲੇ ਉੱਥੋਂ ਲਾਉਣ ਦੀ ਨਹੀਂ ਲੋੜ ਤੁਹਾਨੂੰ, ਉੱਥੇ ਹੀ ਨਹਾਉਣ ਤੁਹਾਡਾ ਉਦਾਂ ਮੁੜ ਗਿਆ ਆ।
ਉਹ ਲੱਗ ਨਹੀਂ ਖੇਚੀ ਵੱਜੀ, ਜ਼ੋਰ ਹੀ ਆਇਆ ਇਹਦੇ, ਜ਼ੋਰ ਆਇਆ ਭਾਂਜੀ, ਕੁਛ ਨਹੀਂ, ਬਚਾ ਹੋ ਗਿਆ, ਜ਼ੋਰ ਆਇਆ, ਕੁਛ ਨਹੀਂ ਹੈ।
ਇੱਧਰ ਨਹੀਂ ਕੋਈ ਪ੍ਰੋਬਲਮ, ਸਾਰਾ ਠੀਕ ਆ। ਆ ਇੱਧਰ ਸੋਜ ਆ ਇੱਥੇ ਤੇ ਆ ਇੱਕ ਦੀ ਨਾੜ ਨੂੜ ਖਿੱਚੀ ਗਈ ਕਿਤੇ, ਬਚਾਅ ਹੋ ਗਿਆ ਭਰਾਵਾ।
ਮਹਾਰਾਜ ਬੜਾ ਬੜਾ ਰੱਖ ਗਿਆ ਪ੍ਰਮਾਤਮਾ। ਜੇ ਡਿੱਗਾ ਉਹ ਅਜੇ ਡਿੱਗਾ ਹੀ ਥੋੜਾ ਜ਼ਿਆਦਾ ਥੱਲੇ, ਕਿਤੇ ਇਹੋ ਜਿਹਾ ਲੱਤ ਤੇ ਡਿੱਗ ਪੈਂਦਾ ਕੀ ਬਣਨਾ ਸੀ।
ਆਹ ਚਲ ਇੱਕ ਕੁਦਰਤ ਵੱਲੋਂ ਚੱਲ ਆਪਣਾ ਜਿੱਦਾਂ ਲਾ ਲਾ ਮੈਚ ਤੋਂ ਪਹਿਲਾਂ ਸਟ੍ਰੈਚਿੰਗ ਸਟ੍ਰੂਚਿੰਗ ਵੱਧ
ਉਹ ਲੱਤ ਨੂੰ ਵੀ ਕੁਛ ਵੀ ਹੋ ਸਕਦਾ, ਨਿੱਕੀ ਹੱਡੀ ਲੱਤ ਦੀ ਕੁੜੀ ਆ ਵੀ
ਨਹੀਂ ਹੁਣ
ਕਰੀਦੀ ਆ।
ਮਾੜਾ ਭਾਰ ਪੈਣ ਕੜਾਚੇ ਨਹੀਂ।
ਭਲਵਾਨ ਜੀ ਆਖਣਾ ਭੈਣ ਦਾ ਕੀ ਇੱਥੇ ਕਰਨਾ ਸੀ ਦੱਸ।
ਕੁਛ ਵੀ ਨਹੀਂ ਐਵੇਂ ਉੱਥੇ ਲੈਣ ਦੇ ਨਹੀਂ, ਉੱਥੇ ਤੇ ਬੰਦਾ ਫੜਾ ਫੜਾ ਵੀ ਲੱਕ ਵੈਸੇ ਲਾ ਜਾਂਦਾ ਹੱਥ।
ਉੱਥੇ ਕੋਈ ਫੜਿਆ ਨਹੀਂ ਜਾਣਾ।
ਇਸ ਤਰ੍ਹਾਂ ਦੇ Player ਨੂੰ ਚਾਹੀਦਾ ਜਿਹੜਾ ਇਦਾਂ ਗਲਤੀ ਕਰਦਾ, 5-7 ਮੇਲੇ Ban, ਮਹੀਨਾ ਮਹੀਨਾ
ਹਾਂ, ਬਸ ਇੱਕ
ਹਾਂ
ਗਲਤੀ ਨਾ ਕਰੇਗਾ ਗਾਂ, ਗਲਤੀ ਨਾ ਕਰੇ,
ਅੱਧੇ ਨਾਲ ਹੋ ਗਈ ਨਾ, ਆਪੇ ਸੈੱਟ ਹੋ ਜਾਣੇ ਸਾਰਿਆਂ ਨੇ।
ਹਾਂ
20 ਬੈਨ 25 ਦਿਨ Ban ਕਰੇ
ਵੈਸੇ ਪੰਜ ਮੈਚ
ਹਾਂ,
Player ਨੂੰ,
Ban ਚਾਹੀਦੇ ਘੱਟੋ ਘੱਟ ਮੈਨੂੰ।
ਘੱਟੋ ਘੱਟ ਚਾਹੀਦਾ ਇਦਾਂ ਹੀ।
ਮਹੀਨਾ ਕ Ban ਕਰੇ ਇਹੋ ਜਿਹੇ ਜਿਹੜਾ ਜਾਣ ਬੁੱਝ ਕੇ ਗਲਤੀ ਕਰਦਾ।
ਜੇ ਐਵੇਂ ਸਾਰੀ ਗੱਲ ਹੈ ਕੋਈ ਮਾਮੇ ਡੰਡ ਲਾ ਦੇ ਲੱਗਿਆ
ਤੇ ਨਹੀਂ ਰਾਤੀ ਜੱਸੇ ਭੌਂਦ ਗਿਆ ਤੇ ਜੱਸੇ ਭੌਂਦ ਡੜੀਆਂ ਦਾ ਤੈਨੂੰ 6 ਮਹੀਨੇ ਵਾਲੀ Kabaddi ਚੋਂ ਬਾਹਰ ਕੱਢ ਦੇਣਾ।
ਹਾਂ,
ਹਾਂ, ਚਾਹੀਦਾ ਤੇ।
ਤੇ ਜਿੱਥੇ ਤੂੰ ਦਿਖਿਆ ਤੈਨੂੰ 2 ਲੱਖ ਰੁਪਏ ਜੁਰਮਾਨਾ ਹੀ।
ਹਾਂ।
ਉੱਥੇ ਨਾ ਸਿੰਗਿਆਂ 'ਚ ਭਾਵੇਂ ਸੱਟ ਨਾ ਨਾ ਲੱਗਦੀ, ਉਹਨੇ ਲੱਕ ਫੜ ਵੀ ਲੈਂਦਾ, ਲੱਕ ਫੜ ਵੀ ਲੈਂਦਾ, ਤਾਂ ਵੀ ਵੀ ਤੂੰ ਗਈ ਸਿੰਘਾਂ ਜਿਹਾ ਹੱਥ ਲਾ ਸਕਦਾ, ਉੱਥੇ ਤੇਰਾ ਜ਼ੋਰ ਚੜਨਾ ਹੀ ਨਹੀਂ।
ਉਹ ਲਾਈ ਬੜੀ ਗਲਤ ਭਲਵਾਨ ਤੇ ਉਦਾਂ ਤੁਰਿਆ ਆਉਂਦਾ।
ਪਿੱਛੇ ਡਿੱਗਾ ਸੀ ਉਹ ਵੀ।
ਤੁਸੀਂ ਫੋਨ ਨਹੀਂ ਚੁੱਕਿਆ ਕਿੱਦਾਂ ਦੇ ਫੋਨ ਤੋਂ ਦਹਿ ਲਾਉਣਾ।
ਆ ਜਾਓ ਵੀਰ ਜੀ, ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਜੋ।
ਨਹੀਂ ਆਉਂਦਾ।
ਉਹ ਵੀ ਕਰ
ਉਹਨੂੰ ਰਹਿਣ ਦੇ ਵਿੱਚ, ਉਹਨੂੰ ਕਹਿੰਦੇ ਬਾਹਰ ਕੱਢ ਦਿੰਦੇ ਆ।
ਚੱਲ ਆ ਜਾਓ ਫਿਰ ਉਧਰ ਨੂੰ।
ਇੱਧਰ ਆ, ਇੱਥੇ ਆ। ਅਸੀਂ ਤੁਹਾਡੇ ਘਰੇ ਹੀ ਆਉਣਾ ਤੇ ਉਹ ਫੋਨ ਤੋਂ ਦੁਪਹਿਰੇ 12 ਵਜੇ ਲਾਉਣਾ ਸੀ। ਨਹੀਂ ਆ ਜਾਣੇ ਦਾ ਭਾਣ ਫੋਨ
ਮੈਂ ਹੁਣੇ 2 ਮਿੰਟ ਹੀ ਆਪਣਾ ਇਹਨੇ ਤਕਦੀਰ ਨੇ ਕੀਤਾ, ਉਦੋਂ ਮੈਂ ਕੱਚੇ ਪੱਕੇ ਸਕੂਲ ਲੱਗੇ।
ਕਣਕ ਤੇ ਮੈਂ ਨਾ
ਬਾਈ ਗਿਆ ਭਰਾ, ਬੜਾ ਸ਼ੁਕਰ ਹੋਇਆ ਪ੍ਰਮਾਤਮਾ ਦਾ। ਅਸੀਂ ਤਾਂ ਉਸੇ ਵੇਲੇ ਅਰਦਾਸਾਂ ਕਰ ਲਾ ਪਏ ਇਹਨੂੰ ਪੁੱਛ ਚਾ।
ਕਰਾਟੇ।
ਅਸੀਂ ਦੂਜੀ ਲੜਾਈ ਕਰਨੀ ਹੋਣੀ ਕਿੱਦਾਂ ਜੀ, UFC ਹੁੰਦੀ ਹੈ।
ਆ ਜਾ ਰਿਹਾ ਉਧਰ, ਕੈਮਰਾ ਘੁਮਾਓ ਮਾੜਾ ਜਿਹਾ।
ਓ ਹੋ ਹੋ ਹੋ।
ਹੱਲ ਆ ਰਿਹਾ।
ਕਾਰ ਸਿੰਘ ਫਰੋਮ ਮਸਤਗੜ੍ਹ।
ਹੋਰ ਕੀ ਹਾਲ ਜੀ, ਠੀਕ ਠਾਕ ਜੀ?
ਵਧੀਆ ਜੀ, ਤੁਸੀਂ ਸੁਣਾਓ?
ਗੱਲ ਭਾਜੀ।
ਤੂੰ ਦੋ ਬਣਾਈਆਂ ਕਿੱਦਾਂ?
ਉਹ ਕੌਣ, ਇੱਕ ਗੱਡੀ ਹੋਰ ਕਿਹਦੀ ਆ ਗਈ?
ਵੱਡੀ ਮੇਰੀ ਜਿੱਦਾਂ ਦੱਸ ਨਹੀਂ ਕਿ ਉਹ ਫਾਈਨਲ ਕਿਹੜੀ।
ਨਾਲ ਦੀ ਘਰੇ ਪਈ ਆ।
ਇਹ ਕਿੱਥੋਂ ਲਿਆਂਦੀ?
ਆਪਾਂ ਮਾਤੜਿਆ ਨਾ ਘਰੋਂ ਲਈ ਨਹੀਂ ਜਾਣ ਡਈ। ਮੈਨੂੰ ਆਂਦਾ ਪਟੀਨ ਲਈ ਆਈ ਤਾਂ ਆਪ ਆਇਆ ਨਿਊਜ਼ੀਲੈਂਡੋਂ।
ਦੇ ਦੇ, ਮਤਲਬ ਕਰਦੇ
ਲੈ ਜਾਣ।
ਕਿਹੜੀ ਐ ਨੂੰ ਕਰਕੇ?
ਮੈਂ ਆਪ ਮੰਗਾਇਆ ਕਿ
ਬਾਹਰੋਂ ਆ ਗਿਆ, ਆਂਦਾ ਮੇਰੇ ਲਈ ਪ੍ਰੋਟੀਨ ਲਈ ਆਈ।
ਜੰਨਾ ਵਿਖਾ ਤੇ ਦੇ।
ਉੱਥੋਂ ਆ ਗਿਆ 5 ਤਰੀਕ ਨੂੰ, ਮੇਰੇ ਲਈ ਪ੍ਰੋਟੀਨ ਲਈ ਤੇ ਮੈਂ ਤੂੰ ਕੀ ਲੈ ਗਿਆ?
ਓਏ ਐਨੂੰ ਤੇ ਵਿਖਾ। ਚਾਚਾ ਨਹਿਰੂ।
ਉਹ ਤੇ ਇਹ ਕੀ ਮੱਥਾ ਟੇਕਣ ਡਿਆ ਨੂੰ?
ਮੱਥਾ ਹੀ ਟੇਕ ਸਕਦਾ ਹਾਂ, ਪੀ ਨਹੀਂ ਸਕਦਾ ਤੂੰ।
ਕੋਈ ਹਾਲ ਨਹੀਂ।
ਐਨੂੰ ਘੁਮਾ ਕੇ ਵਿਖਾ ਸੀ ਕਿਹੜੀ ਆ।
ਖਵਾ ਲੈਣੀ, ਇਹ ਆਉਣ ਦੀ ਆ।
ਅੱਛਾ।
ਫਲੇਵਰ ਵੀ ਕਹਿੰਦਾ ਮੈਂ ਬਨਾਨਾ ਹੀ ਪੀਣਾ ਹੈ।
ਜਿਹੜੀ ਆਪਾਂ ਲਿਆਂਦੀ ਸੀ ਮਾਲ ਤੋਂ, ਉਹਦੇ ਨਾਲ ਦੀ।
ਅੱਛਾ, ਕੀ ਹੋਇਆ?
ਮੈਂ ਇਹਨਾਂ ਦਾ ਆਂਦਾ ਭੱਜਣ ਦੇ, ਭੱਜਣਾ ਪਏ, ਭੱਜਣਾ ਪੈ ਗਿਆ। ਮੈਂ ਭੱਜਣਾ ਨਾ ਦੇਣਾ ਜੇ ਫੜਾ ਕਰਦਾ ਵੱਜਾ ਤੇ।
ਓਹੋ।
ਦਾ ਬੜੇ ਕੁੱਤੇ ਹਰਿਆਣੇ ਵਾਲਿਆਂ ਕੋ, ਇਹ ਮੈਨੂੰ ਦੱਸਤਾ ਜੀ।
ਕੱਲ ਵਾਲਾ ਮੈਚ ਖੜਕਿਆ ਬੜਾ ਉੱਥੇ।
ਕੱਲ ਮੈਚ ਜਾਣ ਨਾਲ ਰੇਡਰ ਵੀ ਨਹੀਂ, ਜਾਫੀ ਵੀ ਨਹੀਂ ਕੋਈ ਹੈਗਾ ਤੇ।
ਰੇਡਰ ਉਹ ਜੱਜੇ ਰਵੀ ਕੈਲਰ ਵਾਲਾ ਨਾ ਨਾ ਮੰਨ ਲਾ ਸੱਟ ਲੱਗਦੀ ਤਾਂ ਉਹ
ਉਹਦੇ ਸੱਟ ਲੱਗੀ ਵਿਚਾਰੇ ਤੇ, ਮਾੜਾ ਯਾਰ ਬੜਾ ਸੀਜ਼ਨ ਨਾ ਹੋਣਾ ਟਾਈਮ।
ਸੱਟਾਂ
ਚਲੋ ਸੱਟ ਲੱਗਣਾ ਜ਼ਰੂਰੀ ਆ, Kabaddi ਦੇ ਵਿੱਚ ਲੱਗਦੀਆਂ ਵਾ ਵੀ ਗਹਿਣਾ ਹੁੰਦੀਆਂ। ਚਲੋ ਮੰਨਦੇ ਨਹੀਂ, ਗਰੇਜ਼ ਕਰਦੇ, ਨਿੱਕੀਆਂ ਮੋਟੀਆਂ ਹੋਵੇ ਕੋਈ 10 20 ਦਿਨਾਂ ਦੀ ਰਿਕਵਰੀ ਬੰਦੇ ਨੂੰ ਆਸ ਹੁੰਦੀ। ਹੁਣ ਉਹਦੀ ਬਾਂਹ ਆ, ਹੁਣ ਉਹ ਜਦੋਂ ਖੇਡੂ ਵਿਚਾਰਾ ਤੇ ਪਤਾ ਨਹੀਂ ਉਹ ਮਹਾਰਾਜ ਤੰਦਰੁਸਤੀ ਦਵੇ ਵੀ ਇੱਕ ਹਿਸਾਬ ਨਾਲ ਦੋ ਦਿਲ ਕਰਕੇ ਹੀ ਆ ਵੀ ਰਿਕਵਰੀ ਕਰੂਗੇ। ਨਿਕਲਿਆ ਅੰਗ ਤੈਨੂੰ ਪਤਾ ਬੜਾ ਮਾੜਾ ਹੁੰਦਾ ਮਲ ਲੱਕ ਚ, ਪਰ ਸੀਜ਼ਨ ਆ, ਆਹ ਟਾਈਮ ਆ, ਸੱਟ ਦਾ ਟਾਈਮ ਨਹੀਂ ਹੈਗਾ। ਇੰਨੇ ਸੀਜ਼ਨ 'ਚ ਸੱਟ ਤਾਂ ਲੱਗਣੀ ਨਹੀਂ ਚਾਹੀਦੀ।
ਯਾਰ ਤੁਰੋ ਤੁਰੋ ਮੇਰਾ ਭਰਾ।
ਉਹ ਮੰਨਦੇ ਆ ਸੱਟਾਂ Kabaddi ਦੇ ਵਿੱਚ ਹੈਗੀਆਂ, ਜ਼ਰੂਰੀ ਆ, ਗਹਿਣਾ ਹੁੰਦਾ, ਪਰ ਬਾਬਾ ਬੁੱਢਾ ਸਾਹਿਬ ਸਭ ਤੇ ਭਲੀ ਕਰੇ, ਆਪਣੇ ਵਰਗੇ ਹੀ ਆ ਸਾਰੇ। ਗਿੱਟਾ ਆਇਆ ਨਹੀਂ ਸੱਟ ਗਿੱਟੇ ਨੂੰ ਤਾਂ ਇਦਾਂ ਜਿਵੇਂ ਠੰਡ ਲੱਗੀ ਹੁੰਦੀ ਆ ਉਧਰ ਕਿਹੜੇ ਬੰਨੇ ਰਜਾਈ ਚੜਾਈ ਆ।
ਤੁਰੋ ਤੁਰੋ ਯਾਰ।
ਗਿੱਟੇ ਗਰਲਾਲ ਦੇ ਗਿੱਟੇ ਤੇ ਜਿਵੇਂ ਰਜਾਈ ਹੈ, ਠੰਡ ਨਾ ਹੁੰਦਾ, ਠੰਡ ਨਾ ਹੁੰਦਾ, ਹੋਣਾ ਹੋਣਾ ਵਾ।
ਪੀੜ ਹੋਣੋਂ ਨਹੀਂ ਹਟਦਾ ਯਾਰ।
ਭਾਈ ਅਸੀਂ ਵੀ ਯਾਰ ਬਲੌਗ ਬਣਾਇਆ ਕਰਨੇ ਯਾਰ।
ਬਣਾ ਲਿਆ ਕਰੋ ਤੁਸੀਂ ਵਲੌਗ।
ਸਾਡਾ ਵੀ ਯਾਰ ਪੇਜ ਪੂਜ ਬਣਾ ਕੇ ਦਿਓ।
ਆਵੇ ਇਹਨੇ ਬਣਾ ਦੇਣਾ
ਕਿੱਦਾਂ ਦੀ ਆਪਣੀ ਜ਼ਬਾਨ, ਆਪਾਂ ਗਾਲਾਂ ਹੀ ਕੱਢਿਆ ਕਰਨੀਆਂ।
ਸਹੀ ਗੱਲ।
ਮੈਂ ਗਰਲਾਲ ਨੂੰ ਬਣਾ ਕੇ ਲੱਗਾ ਪੇਜ ਦੇਣ ਵਾਵਾ।
ਤੈਨੂੰ ਚਾਹੀਦੇ ਭਾਈ, ਤੂੰ ਬਣਾਇਆ ਯਾਰ।
ਗਰਲਾਲ ਵਾਵਾ ਪਰਦੇ ਖੋਲਦਾ ਲੋਕਾਂ ਦੇ ਸੱਚੇ ਝੂਠੇ।
ਸਹੀ ਗੱਲ ਆ।
ਗਰਲਾਲ ਨੂੰ ਦਿੰਨੇ ਬਣਾ ਕੇ।
ਅੱਧਿਆਂ ਦੀ Kabaddi ਛੁੱਟ ਜਾਣੀ ਮੈਂ।
ਆਹੋ।
ਜਿਹੜਾ ਉਹਨੂੰ ਮੈਨੂੰ ਅੱਗੇ ਰੱਖ ਦੋ।
ਲੜਾਉਣ ਨੂੰ ਆਂਦਾ ਮੈਨੂੰ।
ਨਹੀਂ, ਲੜਨ ਨੂੰ ਮਗਰ ਹੈਗੇ ਅਸੀਂ।
ਤੂੰ ਬਸ ਗੱਲ ਹੀ ਛੇੜਨੀ।
ਤੂੰ ਗੱਲ ਹੀ ਛੇੜਨੀ ਆ।
ਬੰਬ ਉਹ ਤੇ ਬੰਬ ਪਈ ਹੋਰ ਕਿੱਥੇ ਗਈ?
ਨਾ ਕੋਈ।
ਜਾਂ ਮੈਂ ਇੱਕ ਦਾ ਫੜ ਲੈਣਾ।
ਇਹ ਨਾ ਤੈਨੂੰ ਉੱਤੋਂ ਦੀ ਚਲਾਇਆ ਹੋਵੇ ਕਿਸੇ ਨੇ।
ਸਰ ਤੇ ਇੱਕ ਦਾ ਫੜ ਲਿਆ।
ਇੱਕ ਕਿ ਅੱਧਾ?
ਇੱਕ।
ਇੱਕ, ਹਾਂ, ਇੱਕ ਫੜ ਦੇ। ਇਹ ਨਾ ਨਾ ਵੇ ਖਲੋਤੇ ਨੂੰ ਫੜ ਕੇ ਆਖੇ ਫੜ ਲੈ। ਇਹ ਨਾ ਵੇ ਖਲੋਤੇ ਨੂੰ ਜੱਫਾ ਭਰ ਕੇ ਆਖੇ ਆਹ ਫੜ ਲਿਆ ਵੇ।
ਨਹੀਂ, ਜੱਫਾ ਲਾਊ ਜਾ। ਚੱਲ ਠੀਕ ਆ, ਰੋਕ ਕੇ ਧੱਕਾ ਧੁੱਕਾ ਮਾਰ ਦੇਣਾ ਮੈਂ ਇੱਕ ਅੱਧਾ।
ਆ ਨੁਕਰੇ ਕਰਕੇ ਉਹਨੂੰ ਕਹਿਣਾ ਇੱਥੇ ਖਲੋ, ਮੈਂ ਧੱਕਾ ਮਾਰਨਾ ਵਾ।
ਭਾਈ, ਪਹਿਲਾਂ ਮੈਂ ਹੀ ਜਾਫੀ ਲਿਆ, ਏਦਾਂ ਨਹੀਂ ਆਈ।
ਜਾਫੀ ਆ।
ਨਹੀਂ ਉਹਦਾ ਭਾਈ, ਤੂੰ ਜੇ ਤੂੰ ਜਾਫੀ ਹੁੰਦਾ।
ਮੈਂ ਤੈਨੂੰ ਉਦੋਂ ਵੇਖਣਾ ਸ਼ੁਰੂ ਕੀਤਾ ਜਦੋਂ ਖੱਟੀ ਨਿੱਕਰ ਪਾਉਂਦਾ ਰਿਹਾ, ਘਰਿਆਲੇ ਨਹੀਂ ਆਉਂਦਾ ਹੁੰਦਾ, ਐਂ ਵਾਲ ਰੱਖੇ ਹੁੰਦੇ ਪਿੱਛੋਂ, ਲੰਮੀ ਜਿਹੀ ਗੁੱਤ ਜਿਹੀ ਹੁੰਦੀ ਸੀ। ਉਦੋਂ ਤੈਨੂੰ ਮੈਂ ਵੇਂਹਦਾ ਰਿਹਾ ਘਰਿਆਲੇ, ਖੱਟੀ ਨਿੱਕਰ ਪਾਉਂਦਾ ਹੁੰਦਾ ਸੀ। ਉਦੋਂ ਤੂੰ ਕਾਰਾ ਜਿਹਾ ਨਾ ਆਹ ਚੀਜ਼, ਤੇਰਾ ਲੱਕ ਨਿੱਕਾ ਹੁੰਦਾ ਸੀ, ਕੱਸਿਆ ਜਿਹਾ, ਤੇ ਪੱਟ ਭਾਰੇ ਹੁੰਦੇ ਸੀ ਥੋੜੇ ਖਸਮੇ ਜਿਹੇ। ਪੂਰਾ ਕਾਰਾ ਜਿਹਾ ਸਰੀਰ ਸੀ ਤੇ ਭਰਿਆ ਭਰਿਆ ਜਿਹਾ ਹੁੰਦਾ ਸੀ।
ਹੁਣ ਘੱਟ ਭਰਿਆ।
ਹੁਣ ਢਿੱਡ ਜਿਹਾ ਥੋੜਾ ਗੋਲ।
ਹੁਣ ਅੱਗੇ ਜ਼ਿਆਦਾ ਹੈ।
ਆਹੋ, ਢਿੱਡ ਖਾਈ ਪੀਂਦਾ, ਉਹ ਭੁੱਖੇ ਮਰਦੇ ਸੀ।
ਮੇਰਾ ਭਰਾ ਤੁਰੋ ਯਾਰ, ਆਪਾਂ ਲੇਟ।
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਜੇ? ਬਸ 4 ਵਜੇ ਬੰਦੇ ਸਾਡੇ ਰੈਡੀ ਪਹੁੰਚ ਜਾਣਗੇ ਗਰਾਊਂਡ 'ਚ। ਹਾਂ, ਜੇ ਇੱਕ ਮਿੰਟ ਇੱਧਰ ਉੱਧਰ ਹੁੰਦਾ ਦਿਖਾ, ਫਿਰ ਸਾਨੂੰ ਦੱਸ ਦਿਓ। ਕਰਕੇ ਤੇ ਆ ਜਿਓ, ਹੈਂ।
ਮੇਰੀ ਗੱਲ ਸੁਣ, ਇਹ ਸਭ ਤੋਂ ਜ਼ਿਆਦਾ ਤੈਨੂੰ ਆ, ਸਾਨੂੰ ਘੱਟ ਆ।
ਹੈਂ?
ਸਾਨੂੰ ਘੱਟ, ਤੈਨੂੰ ਜ਼ਿਆਦਾ।
ਬਣਾ ਪੂਰਾ ਤੇ।
ਦੇ ਦੇ ਮੜ ਕੱਟ ਲੈ।
ਕੋਈ ਗੱਲ ਨਹੀਂ, ਤੇ ਨਾਲ ਹੀ ਉਹਨਾਂ ਤੋਂ ਭੱਜੇ ਥੋੜੀ ਕਿਤੇ ਵਿਚਾਰਿਆਂ ਤੋਂ, ਭਰਾ ਆਪਣੇ ਨਿੱਕੇ ਨੇ।
ਤਿੰਨ ਕੱਟਣ ਨੂੰ ਕਹੇ।
ਕਿਵੇਂ ਆ?
ਕੈਂਚੀ ਕੌਣ ਮੰਗਦਾ ਏ? ਗੁਲਜ਼ਾਰੀ ਮੰਗਦਾ ਈ।
ਗੁਲਜ਼ਾਰੀ ਤੇ।
ਆ ਲੈ ਜਾ ਓਏ, ਆ ਫੜਾ ਦੇ ਨਿੱਕੂ। ਉਹ ਲੈ ਲਈ ਤੂੰ।
ਆ ਦੇ ਦੇ, ਆ ਲੈ ਲਾ, ਲੈ ਲਾ।
ਕੌਣ ਕੌਣ ਹੈ ਅਗਲੇ ਬੰਨੇ? ਕਿਹਦੇ ਨਾਲ ਮੈਚ ਅੱਜ?
ਆਪਣੇ ਉਹ ਹਰਿਆਣੇ ਦੀ ਟੀਮ ਆ ਸਾਈਡ ਤੇ।
ਹਰਿਆਣੇ
ਬਾਕੀ ਹੁਣ ਵੇਖੋ।
Player ਸਾਰੇ ਹਰਿਆਣੇ ਦੇ ਹੋਣਗੇ ਕਿ ਇੱਧਰ ਦੇ ਹੋਣਗੇ?
ਨਹੀਂ, ਲਗਭਗ ਹਰਿਆਣੇ ਦੇ ਹੋਣਗੇ।
ਅੱਛਾ।
ਉਹ ਅੱਗੇ ਵੀ ਆਪਣੇ ਮਾਝੇ ਖੇਡ ਕੇ ਜਾਂਦੇ ਇੱਥੇ।
ਅੱਛਾ।
ਹਾਂ, ਵਧੀਆ ਟੀਮ ਬਣਾਉਂਦੇ ਹਰ ਵਾਰੀ ਉਹ।
ਠੀਕ ਹੈ, ਠੀਕ ਹੈ।
ਬਾਕੀ ਚਲੋ ਮਹਾਰਾਜ।
ਲਿਆ ਵੇ ਟਰੈਕ ਸੂਟ ਪਾ ਕੇ ਤਾਂ ਮਸ਼ਹੂਰੀ ਜੀ ਦਿੰਦਾ ਫਿਰਦਾ।
ਓਏ ਅਮਰਤ, ਮੈਨੂੰ ਪਤਾ ਚਾਹ ਪਾਈ ਗਲਾਸ ਚ।
ਹੋਊਗੀ, ਕਿਉਂਕਿ ਇੰਨੀ ਸੰਗਤ ਦੇ ਚਰਨ ਪੈਂਦੇ ਆ ਤੇ ਉਹ ਭਰਾ ਦਾ ਵੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਵਿੰਦੇ ਭਰਾ ਦਾ। ਉਧਰ
ਦੇ ਜਿਹਦਾ ਪਿਆਰ ਕਹਿੰਦੇ ਸ਼ੇਰੇ ਲਾਹੌਰੀ ਬੱਲੀਏ ਦੇ ਨਾਲ ਹੈ, ਜਿਹੜਾ Kabaddi ਦਾ ਸ਼ੁਦਾਈ ਹੈ, ਰਾਹ ਤੱਕਦੇ ਕਹਿੰਦੇ ਜਿਹਦੇ YouTube ਤੇ ਚਰਚੇ ਹੈ, ਜਿਹਨੇ ਕਹਿੰਦੇ ਇੰਸਟਾਗ੍ਰਾਮ ਹੈਂਗ ਕੀਤੀ ਹੋਈ ਹੈ, ਜਿਹਦਾ ਫੇਸਬੁੱਕ ਤੇ ਜਦੋਂ ਚਰਚਾ ਛਿੜਦਾ ਤੇ ਸਭਰਾਵਾਂ ਵਾਲੇ ਦੀ ਕਹਿੰਦੇ ਦੁਨੀਆ ਦੀਵਾਨੀ ਹੁੰਦੀ ਹੈ। ਦੁਨੀਆ ਦੀਵਾਨੀ ਹੈ। ਇਹ ਬਾਬਾ ਸੂਬਾ ਸਿੰਘ ਜੀ ਕਹਾੜਕੇ ਵਾਲੇ ਪੁੱਜੇ ਹੋਏ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਗੋਪਾਲੇ ਵਾਲਾ ਹਰਦੀਪ ਪੁੱਜਾ ਹੋਇਆ ਹੈ, ਨਾਲ ਸਿੰਘਪੁਰੀਆ ਰਾਣਾ ਆਇਆ ਹੋਇਆ ਹੈ। ਆਹ ਤੱਕਦੇ ਕਹਿੰਦੇ ਪ੍ਰੀਤ ਤੇ ਸਾਹਿਲ ਕਹਿੰਦੇ ਗੋਗੜੀ ਵਾਲਾ, ਗੋਗੜੀ ਵਾਲਾ, ਗੋਗੜੀ ਵਾਲਾ। ਲੱਧੂ ਵਾਲਿਆ ਮੁੰਡੇ ਨੇ ਭੱਜ ਜਾਣਾ ਏ, ਤਿਆਰੀ ਫੜ ਲੈ। ਆਹ ਲੱਧੂ ਵਾਲਿਆ ਮੁੰਡੇ ਨੇ ਭੱਜ ਜਾਣਾ ਏ, ਲੱਧੂ ਵਾਲਿਆ ਮੁੰਡੇ ਨੇ
ਭੱਜ ਨਹੀਂ ਜਾਣਾ। ਉਹ ਬੱਸ ਵੇਖੀ ਆ, ਨਹੀਂ ਤਾਂ ਅੱਜ ਮਰਗਿੰਦਪੁਰੇ ਦੇ ਵਿੱਚ ਦੇਖ ਲਓ ਜਿਹਨੇ ਨਹੀਂ ਦੇਖੀ।
ਆਓ ਬੱਲੇ ਬੱਲੇ ਬੱਲੇ।
ਬੱਲੇ ਬੱਲੇ ਬੱਲੇ, ਕਮਾਲ, ਸਿਰਾ, ਚੱਕੇ ਜਾਨ, ਅੱਠ ਪਿਸੇ, ਕਮਾਲ, ਬੱਲੇ ਬੱਲੇ। ਨਾਲ ਹੋ ਗਏ ਤੁਰੀ ਜਾਂਦੀ ਰੇਲ ਦੇ। ਕਹਿੰਦੇ ਮੱਖਣ ਦਾ ਚੇਲਾ ਕਰ ਸਿੰਘ ਜੀ, ਇਹਨਾਂ ਬੋਲਾਂ ਦੇ ਲਈ ਮੈਂਬਰ ਸਾਹਿਬ ਬਹੁਤ ਵੱਡੇ ਪਿਆਰ ਸਰਤਾਜ ਸਿੰਘ ਜੀ ਸਰਪੰਚ ਪੁੱਜਦਾ। ਤੇ ਸ਼ੋਭੀ ਕਹਿੰਦੇ ਭਾਗਲ ਵਾਲਾ ਖੇਡ ਮੈਦਾਨ 'ਚ ਰੇਡ ਪਾਉਣੋਂ ਵਧਿਆ ਹੋਇਆ ਹੈ। ਚਾਰ ਤਿਆਰ ਹੈ ਪ੍ਰੀਤ, ਉਹ ਦੇਖ ਮੁੰਡੇ 'ਚ ਕਿੰਨੀ ਕੁ ਜਾਨ ਹੈ, ਦੇਖ ਮੁੰਡੇ 'ਚ ਕਿੰਨੀ ਕੁ ਜਾਨ ਹੈ। ਤੱਕਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ। ਉਧਰ ਮੇਰਾ ਵੀਰ ਡਾਕਟਰ ਭੁਪਿੰਦਰ ਸਿੰਘ ਜੀ, ਜਿਨ੍ਹਾਂ ਦਾ ਲੰਮੇ ਸਮੇਂ ਤੋਂ ਪਿਆਰ ਆ, ਸੋ ਤਿਆਰ ਹੈ। ਇਧਰਲੇ ਪਾਸੇ ਆਪਾਂ ਤੱਕਾਂਗੇ ਗੋਲੂ ਦਾ ਪੇਚਾ। ਆਹੀ ਮੁੰਡਾ ਸੁਰਖੀਆਂ ਦੇ ਵਿੱਚ ਹੈ, ਆਹੀ ਮੁੰਡਾ ਸੁਰਖੀਆਂ ਦੇ ਵਿੱਚ ਹੈ। ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਪਿਤਾ ਤਗੜਾ ਖੇਡਿਆ, ਪੁੱਤਰ ਦੀ ਚੜ੍ਹਤ ਹੈ। ਕਾਰਜ ਮਸਤ ਕਰਕੇ ਹਿੰਦ ਦਾ ਆਓ ਸੁੱਬੀ ਖੇਡ ਮੈਦਾਨ ਦੇ ਪਾਉਣ ਵਾਧਾ ਹੋਇਆ ਹੈ। ਸੁੱਬੀ ਦੀ ਰੇਡ ਹੈ 2 ਨੰਬਰ ਤੋਂ ਕਹਿੰਦੇ ਭੀਰਾ ਸਰਹਾਲੀ ਵਾਲਾ ਹੈ। ਕਾਰਜ ਨੇ ਅੱਖਾਂ ਅੱਖਾਂ 'ਚ ਸਮਝਾਇਆ ਭੀਰੇ ਨੂੰ, ਆਓ ਕਾਰਜ ਨੇ ਸਾਰਤ ਨਾਲ ਸਮਝਾਇਆ ਭੀਰੇ ਨੂੰ ਵੀ ਮਸਲਾ ਹਿੰਡ ਦਾ ਬਣ ਗਿਆ ਓਏ, ਮਸਲਾ ਹਿੰਡ ਦਾ ਬਣ ਗਿਆ ਓਏ। ਕੌਡੀਆਂ ਦੋ ਦੋ ਪਾ ਦੇ। ਮੈਂ ਰੋਪਿਆ ਮੈਂ ਪੰਜਾਬ ਪੁਰਾਣੇ ਨੂੰ, ਨਕਸ਼ੇ ਉੱਤੇ ਵੇਖ ਰੋਪਿਆ ਮੈਂ ਪੰਜਾਬ ਪੁਰਾਣੇ ਨੂੰ। ਲਓ ਲੱਧੂ ਵਾਲਾ ਪ੍ਰੀਤ ਨੇ ਹਥਿਆਰ ਚੱਕ ਲਏ, ਪ੍ਰੀਤ ਨੇ ਹਥਿਆਰ ਚੱਕ ਲਏ, ਪ੍ਰੀਤ ਨੇ ਹਥਿਆਰ ਚੱਕ ਲਏ, ਪ੍ਰੀਤ ਨੇ ਹਥਿਆਰ ਚੱਕ ਲਏ। ਲੱਧੂ ਵਾਲੇ ਨੇ, ਲੱਧੂ ਵਾਲੇ ਨੇ, ਆਹ ਲੱਧੂ ਵਾਲੇ ਨੇ ਭਾਜੀ ਮੋੜ ਦਿੱਤੀ ਹੈ, ਲੱਧੂ ਵਾਲੇ ਨੇ ਭਾਜੀ ਮੋੜ ਦਿੱਤੀ ਹੈ। ਰੱਬ ਢਾਲੀਵਾਲ ਵੱਡੇ ਭਰਾ ਦਾ ਧੰਨਵਾਦ ਹੈ। ਪਿਛਲੇ ਦਿਨੀਂ ਸਾਹਮਣੇ ਪ੍ਰਦੀਪ ਕਹਿੰਦੇ ਹਰਿਆਣੇ ਵਾਲਾ ਖੇਡ ਮੈਦਾਨ ਦੇ ਵਿੱਚ Kabaddi Kabaddi ਕਰਦਾ ਹੈ। ਕਾਰਜਾ ਹੈ ਇਰਾਦਾ, ਹੈ ਇਰਾਦਾ ਜਾਂ ਕਹਦੇ ਪ੍ਰੀਤ ਭਾਈ ਲੱਧੂ ਨੂੰ, ਪਰ ਆਹ ਮੁੰਡਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਪੱਕੇ ਤੌਰ ਤੇ ਜਾ ਵਸਿਆ। ਹੁਣ ਹਾਰ ਸਮੇਂ ਦੇ ਵਿੱਚ ਤੁਹਾਡਾ ਬੋਲਾ।
Kabaddi 2, 1000 कमल भाई की तरफ से, फिर दो Kabaddi 1000 की होएगी। बहुत धन्यवाद है। टक्कर देखेंगे पंजाब वाले छोरे सामने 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 बीच में हो रही है। उधर गोगड़ी वाला साहिल, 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 साहिल गोगड़िया दी टक्कर। ਆ ਬੱਲੇ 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 ਬੱਲੇ, Kabaddi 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 Kabaddi.
Kabaddi Kabaddi, ਹਾਏ ਮੇਰੇ ਰੱਬਾ, ਓ ਭਾਗ ਸਿੰਘ ਦਾ ਬੱਲੇ ਡੇਰੀ ਪਰਿਵਾਰ ਦਾ
ਆਗੇ ਜਾਣਕਾਰੀ ਸੁੱਖਾ ਕਮੈਂਟੇਟਰ।
ਕਦੇ ਪਾਸਾ ਨਾ ਪਲਟ ਜੇ, ਆਹ ਕਦੇ ਪਾਸਾ ਨਾ ਪਲਟ ਜੇ। ਇਹ ਕਹਿੰਦੇ ਸੂਬਾ ਸਿੰਘ ਡੇਰੀਏ ਦਾ ਪੋਤਰਾ, ਭਾਗ ਸਿੰਘ ਦਾ ਸੁਪੁੱਤਰ, ਆਹ ਲਾ ਜੱਫਾ ਕਹਿੰਦੇ ਬੱਲੇ ਬੱਲੇ ਕਰਾਉਂਦਾ ਹੋਇਆ। ਪੁਆਇੰਟ।
ਕਹਿੰਦੇ ਜਾਫੀ ਦੇ ਹਿੱਸੇ ਜੁੜਦਾ ਹੋਇਆ। ਚੱਲ ਕਿਰੇ ਗਰਾਊਂਡ 'ਚ ਪ੍ਰੀਤ ਭਾਈ ਲੱਧੂ ਵਾਲਾ, ਆਹੀ ਕੰਮ ਹੈ ਗਰਾਊਂਡ ਦੇ ਵਿੱਚ ਜਾ ਕੇ ਇਕੱਠ ਦਾ। ਹੁਣ ਸਾਨੂੰ ਵੀ ਪਤਾ ਨਹੀਂ ਲੱਗਦਾ ਵੀ ਕੀ ਬਣੀ ਜਾਂਦਾ ਉਧਰਲੇ ਪਾਸੇ। ਪ੍ਰੀਤ ਨੇ ਮੋਢਾ ਕਰਤਾ ਹਰਿਆਣੇ ਵਾਲਾ। ਆਹ ਪ੍ਰੀਤ ਨੇ ਬੈਰੀਗੇਡ ਸੁੱਟਤਾ, ਪ੍ਰੀਤ ਨੇ ਬੈਰੀਗੇਡ ਸੁੱਟਤਾ। ਕਰਦੀ ਹੈ। ਰਣਜੀਤ ਸਰਪੰਚ ਕਹਿੰਦਾ ਵੀ ਲੱਧੂ ਵਾਲੇ ਪ੍ਰੀਤ ਦੀ ਰੇਡ 1000 ਦੀ ਹੈ। ਰਾਹੁਲ ਕਹਿੰਦਾ ਮੈਨੂੰ ਛੱਡ, ਇਹ ਤਾਂ ਜਾਫੀ ਹੈ। ਰਾਹੁਲ ਕਹਿੰਦਾ ਮੈਨੂੰ ਛੱਡ, ਇਹ ਤਾਂ ਜਾਫੀ ਆ। ਐਵੇਂ ਨਹੀਂ Kabaddi ਪਾਉਣ ਆ ਗਿਆ। ਹਾਏ ਓ ਰੱਬਾ, ਜਾਫੀ ਨਹੀਂ, ਇਹ ਤੇ ਜੇਤਾ ਸਭਰਾ ਏ, ਇਹ ਤੇ ਜੇਤਾ ਸਭਰਾ ਏ। ਕੁਲਵੀਰ ਸਿੰਘ। ਹਾਂਜੀ, ਪੁਆਇੰਟਾਂ ਨੂੰ ਲੇਖਾ ਜੋਖਾ ਲਈਏ। ਰਵੀ ਦੇਖ ਲੈ, ਐਨ ਸਿਰੇ ਦੀ ਟੱਕਰ ਹੋ ਗਈ। ਸਿੰਘ ਪ੍ਰਬੰਧਕਾਂ ਮੇਰੇ ਭਰਾ ਥੋੜ੍ਹੀ ਜਾਣਕਾਰੀ ਦੇ ਦਿਓ। NRI ਭਰਾਵਾਂ ਦਾ ਬਹੁਤ ਜ਼ਿਕਰ ਕਰਦਾ ਹੈ। ਹੁਣ ਪ੍ਰਬੰਧਕਾਂ ਦਾ ਵੀ ਥੋੜ੍ਹਾ ਜ਼ਿਕਰ ਕਰ ਦਈਏ। ਪ੍ਰਬੰਧਕ ਰੋਕਦੇ ਤਾਂ ਹੈਗੇ ਆ, ਪਰ ਪ੍ਰਬੰਧਕ ਕਮੇਟੀ ਦਾ ਜਿਗਰਾ ਵੱਡਾ ਹੈ, ਜਿਹੜਾ ਇੰਨਾ ਵੱਡਾ ਟੂਰਨਾਮੈਂਟ ਕਰਾ ਕੇ ਵੀ ਕਹਿ ਦਿੰਦੇ ਵੀ ਸਾਡਾ ਨਾਂ ਨਾ ਲਿਆ ਜੇ। ਇਹ ਤਾਂ ਬਹੁਤ ਵੱਡਾ ਧੰਨਵਾਦ ਹੈ। 7 ਤਰੀਕ ਜਿਹੜੀ ਹੈ, 7 ਜਨਵਰੀ ਲੱਖ ਡਾਕਟਰ ਭੁਪਿੰਦਰ ਸਿੰਘ ਜੀ, ਸਰਦਾਰ ਜਸਵੀਰ ਸਿੰਘ, ਸਰਪੰਚ ਸਾਹਿਬ।
ਠੀਕ ਆ।
ਰੈਡੀ।
ਇਹ ਖਾ ਲੂਗਾ। ਮੈਂ ਇੱਦਾਂ ਚੱਲ ਜਾਣਾ ਮੈਂ।
ਹੈਂ? ਆਹੋ, ਦੇਤਾ।
ਉਤਰ ਜਾ, ਉਤਰ ਜਾ। ਕੁਛ ਨਹੀਂ ਹੁੰਦਾ, ਹੱਟੀਆਂ ਹੀ ਕੋਈ ਨਹੀਂ ਹੁੰਦਾ। ਇਹਨੂੰ ਪਸੀਨਾ ਆਇਆ ਵਾ, ਤੁਰਦਾ ਵਾ।
ਕਾਲ ਤੇ ਤੋੜ ਦੇਣਾ ਤੁਸੀਂ ਇਹਦਾ।
ਹੱਡੀਆਂ ਛੱਡ ਕੇ ਤੇ ਡਿੱਗਣ ਨੂੰ ਕਰੀਦਾ ਤੇ
ਹੁਣ ਬਣਾ ਚਾਚਾ।
ਸਹੀ ਆ ਗੱਲ ਕੋਈ ਨਹੀਂ। ਕਿੰਨੇ ਸਬਸਕ੍ਰਾਈਬਰ ਆ?
ਮੇਰੇ ਹੋਣੇ ਆ।
ਥੋੜੇ ਆ?
ਹਾਂਜੀ।
ਅਜੇ ਥੋੜੇ ਆ ਤੇ ਸਬਸਕ੍ਰਾਈਬ ਕਰੋ। ਜਿਹੜੇ ਭਰਾ ਵੇਂਦੇ, ਐਮੀ ਢਿੱਲੋਂ ਨਾਂ ਦੇ ਇਹਦਾ ਪੇਜ ਆ, ਆਪਣੇ ਵਲੌਗ 'ਚ ਵੀ ਪਾ ਦਿੰਨੇ ਆ ਆਪਾਂ। 1 ਘੰਟਾ ਭਾਈ ਦਾ ਰੂਟੀਨ ਚ ਤੇ 9 ਸਾਲ ਉਮਰ ਆ ਤੇ ਕਲਾਸ ਕਿਹੜੀ ਚ?
ਤੀਜੀ।
ਤੀਜੀ ਚ ਪੜਦਾ ਉਹ ਤੇ ਝਬਾਲ ਤੋਂ ਆ ਤੇ ਪੜਨਾ ਵੀ ਆ, ਨੱਪ ਕੇ ਰੱਖਣੀ ਕਿੱਲੀ ਪੂਰੀ, ਠੀਕ ਆ?
ਫਸਟ ਆਉਂਦਾ।
ਓ ਵੈਰੀ ਗੁੱਡ। ਤੇ ਬਾਕੀ ਜਿੱਥੇ ਵੀ ਸਾਡੀ ਜ਼ਰੂਰਤ ਪਈ ਤਾਂ ਮਰਜ਼ੀ ਚੇਤੇ ਕਰੀ। Love you. Okay, ਇਹ ਗੱਲ ਘਰ ਲਾਗੇ ਹੀ ਮੈਚ ਤੋਂ 7-8 ਕਿਲੋਮੀਟਰ ਦੂਰ। ਤੇ ਹੈਪੀ ਕਹਿੰਦਾ ਵੀ ਮੈਂ ਹੁਣੇ ਪ੍ਰੋਟੀਨ ਖੋਲਣੀ ਆ।
ਮੈਂ ਕਿਹਾ ਵਿੱਚ ਆਟਾ ਹੀ ਨਾ ਹੋਵੇ ਕਿਤੇ।
ਅੱਛਾ।
ਮਨਜੀਤ ਨੇ ਖੋਲ੍ਹੀ, ਮਨਜੀਤ ਕੋਲ ਪਈ ਉਦੋਂ ਜਿਹਨੇ ਟੇਸਟ ਚੈੱਕ ਕੀਤਾ ਸੀ।
ਨਜ਼ਾਰਾ, ਫੁੱਲ ਭਰੀ ਉੱਤੋਂ ਤੱਕ ਤੇ।
ਪਰ ਉਹ ਪੀਤੀ ਦੋ ਦਿਨ, ਦੋ ਸਕੂਪ।
ਕੋਈ ਨਿਸ਼ਾਨੀ ਵੀ ਹੁੰਦੀ ਓਰੀਜਨਲ ਹੈ ਜਾਂ ਫੇਕ?
ਨਹੀਂ, ਇਹ ਤੇ ਬਾਹਰੋਂ ਲਿਆਂਦੀ ਹੈ ਨਾ, ਜਿੱਦਾਂ ਸਟੋਰ ਤੋਂ ਬਿੱਲ ਦਿੱਤਾ ਉਹਨੇ ਨਾਲ। ਤੇ ਬਾਹਰ ਤੁਹਾਨੂੰ ਪਤਾ ਜਿਹੜੇ ਸਟੋਰ ਹੁੰਦੇ ਆ ਉਹਨਾਂ ਤੇ ਕੀ ਹੁਣ ਓਰੀਜਨਲ ਹੀ ਮਿਲਦੀ, ਗਵਰਨਮੈਂਟ ਵੱਲੋਂ ਖੁੱਲਦਾ ਨਾ ਸਟੋਰ ਪਰਮਿਸ਼ਨ ਲੈ ਕੇ ਇਦਾਂ।
ਅੱਛਾ, ਅੱਛਾ, ਅੱਛਾ। ਉਹ ਉਧਰ ਡੁਪਲੀਕੇਟ ਨਹੀਂ?
ਹਾਂ। ਬਨਾਨਾ ਫਲੇਵਰ ਆ, ਫਲੇਵਰ ਵਧੀਆ।
ਸਮੈਲ ਹੀ ਬੜੀ ਵਧੀਆ।
ਮੇਰੇ ਲਈ ਵੀ ਪਾ ਲਈ ਇੱਕ ਹੁਣ।
ਵਾਹਿਗੁਰੂ ਸੱਚਾ ਪਾਤਸ਼ਾਹ।
ਆਪਾਂ ਢੱਕਣ ਦੇ ਪਾਣੀ ਪਾਵਾਂ, ਆਪਣੀ ਮਾੜਾ ਹੈਗਾ ਇੰਨਾ ਕੁ ਪਾਣੀ ਹੈਗਾ, ਵਾਧੂ ਪਾਣੀ।
ਰਿਵਿਊ ਚੈੱਕ ਕਰਨੇ ਆਪਾਂ।
ਭਰ ਗਿਆ ਬਹੁਤ ਇੰਨਾ ਕੁ ਪਾਣੀ।
ਥੋੜਾ ਹੋਰ ਦੋ ਜਣੇ।
ਜ਼ਿਆਦਾ ਹੋਣਾ। ਓਏ, ਪਿੰਕ ਸਟ੍ਰਾਬੇਰੀ ਵੀ ਆ ਸੱਚ, ਕੱਲਾ ਬਨਾਨਾ ਨਹੀਂ।
ਮਿਕਸ ਆ।
ਮਿਕਸ ਆ।
ਚੱਲ ਛੱਬੇ ਰੱਖ ਦੇ ਪਿੱਛੇ।
ਛੱਬਾ ਰੱਖਣ ਨੂੰ ਰੱਖਿਆ, ਤੂੰ ਨਹੀਂ ਰੱਖ ਸਕਦਾ? ਧਿਆਨ ਨਾਲ ਢੱਕਣ।
ਮੁੜਦਾ ਨਹੀਂ ਨਾ ਜੁਗਾੜ।
ਮੋਢਾ ਕਿੱਦਾਂ ਰਿਹਾ, ਦੁਖਿਆ ਤਾਂ ਨਹੀਂ?
ਮਾੜਾ ਜਿਹਾ ਦੁਖਿਆ ਜਦੋਂ ਠੰਡੇ ਨਹੀਂ ਲੱਗਣਾ ਚਾਹੀਦਾ, ਗਰਮ ਚਾਹੀਦਾ ਸਰੀਰ।
ਇਸੇ ਕਰਕੇ ਮੈਂ ਕਿਹਾ ਸਰੀਰ ਪਹਿਲਾਂ ਪੰਜ ਰੇਡਾਂ ਕਿਉਂ ਨਹੀਂ ਲੱਗਾ?
ਉਹ ਮੈਂ ਤਾਂ ਉਹ ਪੇਂਡੂ ਜਾਫੀ ਕਹਿੰਦਾ ਭਰਾਵਾ, ਉਹ ਪੁੱਛ ਤੂੰ ਕੋਲੇ ਮੈਂ ਉਹੀ ਮੈਂ ਤਾਂ ਹੀ ਮੈਂ ਕਿਹਾ ਯਾਰ
ਗਰਮ ਸਰੀਰ ਹੋਵੇ, ਅੜ ਉੜ ਕੇ ਡਿੱਗ ਪਏ ਬੰਦਾ, ਮੁੜ ਜੇ ਬਚ ਜਾਂਦਾ।
ਗਰਮ ਸਰੀਰ ਦੇ ਸੱਟ ਦਾ ਵੀ ਨਹੀਂ ਪਤਾ ਲੱਗਦਾ ਅੰਗ।
ਇਹ ਜ਼ਿਆਦਾ ਨਹੀਂ ਲਾਉਣੀ ਪੈਂਦੀ।
ਇਹੋ ਹੀ ਤੇ ਫਿਰ ਕੁਆਲਿਟੀ ਹੈ ਵਧੀਆ।
ਵਾਹਿਗੁਰੂ ਸੱਚਾ ਪਾਤਸ਼ਾਹ, ਬੁਲੰਦ ਪਾਤਸ਼ਾਹ।
ਫਲੇਵਰ ਬੜਾ ਘੈਂਟ ਹੀ ਓਏ।
ਦੇਖੋ ਤਾਂ ਕੀ ਕਰਾਂਗੇ।
ਜੀ ਨੂੰ ਕੁਝ ਹੁੰਦਾ ਇੱਧਰ ਹੈਪੀ ਦੇ। ਹੈਪੀ ਦੇ ਸੁਣ।
ਘੁੱਟ ਕੀ ਪੀਆਂ ਤੇ ਜੋਗੀ।
ਬਸ ਕਰ ਇਹਨੇ।
ਹੈਪੀ ਗਾਂਹ ਨੂੰ ਆਉਂਦਾ ਤੈਨੂੰ।
ਇਹਨੇ ਕਿਤੇ ਡੇਢ ਵਾਲੀ ਪਾਉਣੀ ਆ।
ਵਧੀਆ ਨਾ ਫਲੇਵਰ ਬਨਾਨਾ।
ਕਿਸ ਤਰ੍ਹਾਂ ਦਾ?
ਟੌਪ ਆ ਯਾਰ।
ਇਸ਼ਾਰੇ ਪੁੱਠੇ ਸਿੱਧੇ ਜਿਹੇ ਕਰਦਾ ਤੂੰ, ਐਂ ਵਾਲੇ। ਐਂ ਹੁੰਦਾ। ਗੁੱਡ।
ਮਿਡਲ ਫਿੰਗਰ ਵਿਖਾਉਣਾ
ਟੇਸਟ ਵਾਲੇ ਛੱਬੇ ਨੂੰ ਵੀ ਫੇਰ ਪੀ ਲਓ, ਹੋਰ ਪਾ ਲਓ ਉੱਥੋਂ।
ਨਹੀਂ, ਬਸ ਰੱਖਤੀ ਹੁਣ।
ਨਹੀਂ, ਬਸ, ਬਸ।
ਇਹਨਾਂ ਨੂੰ ਦਿਖਾ ਦੇ ਟੇਸਟਿੰਗਸ।
ਪੂਰਾ ਘੈਂਟ ਹੈ।
ਬੜਾ ਘੈਂਟ ਆ।
ਨਜ਼ਾਰੇ ਆਉਣਗੇ ਪੂਰੇ।
ਜਮੇ ਓਕੇ ਆ।
ਚਲੋ ਵਧੀਆ।